ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਕੋਲ ਤੋਕੜ ਗੱਭਣ ਗਾਂ, ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ?
ਨਾਮ ਜੀ ਹਰਪਾਲ ਕੌਰ।
ਪਿੰਡ?
ਸਹਿਣਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਹਾਂਜੀ ਭੈਣ ਜੀ, ਗਾਂ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਗੱਭਣ ਹੈ, ਕਿਵੇਂ ਸੂਏ ਸੂਣਾ ਹੁਣ?
ਤੀਜੇ ਸੂਏ ਦੀ ਗੱਭਣ ਹੈ ਇਹ।
ਤੀਜੀ ਸੂਏ ਦੀ ਗੱਭਣ?
ਹਾਂਜੀ।
ਠੀਕ ਹੈ ਜੀ। ਕਿੰਨੇ ਮਹੀਨੇ ਦੀ ਗੱਭਣ ਹੈ ਜੀ?
ਇਹ ਸਾਢੇ ਤਿੰਨ ਮਹੀਨਿਆਂ ਦੀ ਗੱਭਣ ਹੈ।
ਚੈੱਕ ਕਰਾਈ ਜੀ ਆਪਣੀ?
ਹਾਂ, ਚੈੱਕ ਕਰਾ ਲਈ।
ਅਗਲਾ ਚੈੱਕ ਕਰਵਾ ਦਾ।
ਠੀਕ।
ਠੀਕ ਹੈ। ਦੁੱਧ ਕਿੰਨਾ ਜੀ?
ਦੁੱਧ ਹੁਣ ਇਹਦੇ ਥੱਲੇ ਪੰਜ ਕਿਲੋ ਹੈਗਾ ਵੀ, ਪਹਿਲਾਂ ਅਸੀਂ ਸੋਲਾਂ ਲੀਟਰ ਦੁੱਧ ਚੋਏ ਨੇ।
ਠੀਕ ਹੈ ਜੀ। ਲਓ ਭਰਾ, ਚੈੱਕ ਕਰ ਸਕਦੇ ਹੋ।
ਨਾਰਮਲ ਸੇਵਾ ਨਾਲ।
ਲਓ ਜੀ, ਹੁਣ ਪੰਜ ਲੀਟਰ, ਢਾਈ ਕਿਲੋ ਇੱਕ ਡੰਗ ਦਾ।
ਹਾਂਜੀ।
ਢਿੱਲਾ ਢੁੱਲਾ ਬਹੁਤ ਆ ਕਰਮ ਵਾਲੀ ਦੀਆਂ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਆ ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਲਓ ਜੀ, ਘਰੇਲੂ ਵੈੜ ਆ। ਠੀਕ ਹੈ ਜੀ, ਤੋਕੜ ਗੱਭਣ। ਠੀਕ ਹੈ ਜੀ। ਲਿਓ ਜੀ, ਉਧਰ ਹੀ ਲਿਓ, ਅੰਦਰ ਹੀ ਲਿਓ। ਲਓ ਜੀ, ਤੋਰਾ ਤਾਰਾ ਤੁਹਾਡੇ ਸਾਹਮਣੇ ਆ, ਫੇਸ ਕੁਆਲਿਟੀ। ਲਓ ਜੀ, ਪਿੰਡ ਸਹਿਣਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਭੈਣ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ, ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.